ਹਾਂਜੀ ਦੋਸਤੋ, ਲਾਈਵ ਜੁੜੇ ਹੋਏ ਆ ਤੁਸੀਂ ਤੇ ਤੁਹਾਨੂੰ ਦਿਖਾ ਰਹੇ ਆ ਮਲੂਕਪੁਰਾ ਡਿਸਟ੍ਰੀਬਿਊਟਰੀ, ਜਿਹਦੇ ਵਿੱਚ ਪਾਣੀ ਹੈ ਜਿਹੜਾ ਉਹ ਛੱਡ ਦਿੱਤਾ ਗਿਆ ਸੀ ਰਾਤ ਤੇ ਹੌਲੀ ਹੌਲੀ ਜਿਹੜੀ ਨਹਿਰ ਹੈ ਉਹ ਭਰ ਰਹੀ ਹੈ। ਤਾਂ ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਦੀਆਂ, ਜਿਹੜੀ ਰਾਮਸਰਾ ਮਾਈਨਰ ਹੋਵੇ ਭਾਵੇਂ ਦੌਲਤਪੁਰਾ ਮਾਈਨਰ ਹੋਵੇ, ਜਿਹੜੀਆਂ ਵੀ ਕਹਿ ਲਈਏ ਆਪਾਂ ਨਹਿਰਾਂ ਆਪਣੇ ਇਲਾਕੇ ਨੂੰ ਟਾਈਲਾਂ ਤੱਕ ਜਾਂਦੀਆਂ, ਉਹਨਾਂ ਨੂੰ ਜਿਹੜਾ ਪਾਣੀ ਦੇਣ ਵਾਲੀ ਮਲੂਕਪੁਰਾ ਡਿਸਟ੍ਰੀਬਿਊਟਰੀ, ਉਹਦੇ ਵਿੱਚ ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ ਕਰੀਬ ਅੱਧੀ ਹੋ ਚੁੱਕੀ ਹੈ ਤੇ ਸ਼ਾਮ ਤੱਕ ਕਿਆਸ ਲਾਏ ਜਾ ਰਹੇ ਹੈ ਕਿ ਪਾਣੀ ਹੈ ਜਿਹੜਾ ਉਹ ਭਰ ਜਾਵੇਗਾ। ਤਾਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਬੋਹਰ ਦੀਆਂ ਵੀ, ਪਾਣੀ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਆਇਆ। ਕਈ ਵੀਰਾਂ ਦੇ ਫੋਨ ਆਏ ਸੀ ਇੱਧਰੋਂ ਗਿੱਦੜਾਂ ਵਾਲੀ ਸਾਈਡ ਤੋਂ ਤੇ ਟੇਲਾਂ ਵਾਲੇ ਪਿੰਡਾਂ ਤੋਂ ਕਿ ਬਾਈ ਪਾਣੀ ਹੈ ਜਿਹੜਾ ਕਦੋਂ ਕੁ ਤੱਕ ਕਿੰਨਾ ਕੁ ਆ ਜਾਊਗਾ, ਸਟੇਟਸ ਕੀ ਆ ਪਾਣੀ ਦਾ। ਤਾਂ ਉਹਦੇ ਲਈ ਆਪਾਂ ਸਿਰਫ ਇਹ ਵੀਡੀਓ ਬਣਾ ਰਹੇ ਹਾਂ ਤਾਂ ਜੋ ਸਾਡੇ ਕਿਸਾਨ ਵੀਰਾਂ ਨੂੰ ਪਤਾ ਲੱਗ ਸਕੇ ਕਿ ਪਾਣੀ ਆ ਜਿਹੜਾ ਉਹ ਕਿੱਥੋਂ ਕੁ ਤੱਕ ਪਹੁੰਚਿਆ। ਤਾਂ ਲਾਈਵ ਤਸਵੀਰਾਂ ਤੁਹਾਨੂੰ ਅਬੋਹਰ ਦੀਆਂ ਦਿਖਾ ਰਹੇ ਹਾਂ। ਮਲੂਕਪੁਰਾ ਮਾਈਨਰ, ਮਲੂਕਪੁਰਾ ਡਿਸਟ੍ਰੀਬਿਊਟਰੀ ਦੇ ਵਿੱਚ ਪਾਣੀ ਹੈ ਜਿਹੜਾ ਉਹ ਕਰੀਬ ਨਹਿਰ ਹੈ ਜਿਹੜੀ ਉਹ ਅੱਧੀ ਹੋ ਚੁੱਕੀ ਹੈ। ਪਾਣੀ ਤੁਸੀਂ ਦੇਖ ਸਕਦੇ ਹੋ ਕਰੀਬ ਅੱਧੀ ਨਹਿਰ ਹੈ ਜਿਹੜੀ ਉਹ ਹੋ ਚੁੱਕੀ ਹੈ ਤੇ ਸ਼ਾਮ ਤੱਕ ਜਿਹੜਾ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਸ਼ਾਮ ਤੱਕ ਜਿਹੜੀ ਨਹਿਰ ਹੈ ਉਹ ਭਰ ਜਾਵੇਗੀ। ਤਾਂ ਤੁਹਾਨੂੰ ਪਤਾ ਹੀ ਹੈ ਕਿ ਮਲੂਕਪੁਰਾ ਤੇ ਪੱਕੀ ਟਿੱਬੀ ਦੇ ਪਿੰਡ ਦੇ ਵਿਚਾਲੇ ਜਿਹੜੀ ਨਹਿਰ ਸੀ ਇਹ ਉੱਥੇ ਟੁੱਟ ਗਈ ਸੀ, ਪਾੜ ਪੈ ਗਿਆ ਸੀ, ਕਰੀਬ 50-60 ਫੁੱਟ ਦਾ ਪਾੜ ਸੀਗਾ, ਪਰ ਨਾਲੋਂ ਨਾਲ ਵਿਭਾਗ ਨੇ ਬੰਦ ਕੀਤੀ, ਫਿਰ ਇਹਨੂੰ ਪਾਣੀ ਨਾਲ ਭਰਿਆ ਗਿਆ। ਉਧਰ ਐਡਵੋਕੇਟ ਸੁਸ਼ੀਲ ਸਿਆਗ ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਭਾਰੀ ਵੀ ਆ, ਉਹਨਾਂ ਨੇ ਵੀ ਕੱਲ੍ਹ ਵੀ ਆਵਾਜ਼ ਚੱਕੀ, ਪਰਸੋਂ ਵੀ ਚੱਕੀ ਕਿ ਜਿਹੜੀ ਇਹ ਨਹਿਰ ਹੈ ਇਹ ਕਿਸਾਨਾਂ ਦਾ ਲਈ ਜਿਹੜੀ ਵੱਡੀ ਸਿਰਦਰਦੀ ਬਣੀ ਹੋਈ ਹੈ, ਇਹਨੂੰ ਪੱਕਾ ਜਿਹੜਾ ਨਵੇਂ ਸਿਰੋਂ ਕੀਤਾ ਜਾਣਾ ਚਾਹੀਦਾ, ਲੋੜ ਵੀ ਹੈ ਕਿਉਂਕਿ ਵਾਰ-ਵਾਰ ਟੁੱਟ ਜਾਂਦੀ ਹੈ ਤੇ ਜਦੋਂ ਟੁੱਟਦੀ ਹੈ ਕਿਸਾਨਾਂ ਦਾ ਵੱਡਾ ਨੁਕਸਾਨ ਕਰ ਜਾਂਦੀ ਹੈ। ਤਾਂ ਹੁਣ ਵੀ ਜਿਹੜੀ ਨਹਿਰ ਟੁੱਟ ਗਈ ਸੀ, 2-3 ਦਿਨ 4 ਦਿਨ ਜਿਹੜਾ ਫੇਰ ਜਿਨ੍ਹਾਂ ਦੀਆਂ ਵਾਰੀਆਂ ਸੀ ਉਹਨਾਂ ਦਾ ਖਰਾਬ ਹੋ ਗਿਆ ਤੇ ਇਸ ਕਰਕੇ ਜਿਹੜਾ ਇਸ ਨਹਿਰ ਨੂੰ ਨਵੇਂ ਸਿਰਿਓਂ ਬਣਾਉਣ ਦੀ ਬੇਹੱਦ ਲੋੜ ਹੈ ਜਿਹੜੀ ਉਹ ਜਾਪ ਰਹੀ ਹੈ। ਤਾਂ ਅਬੋਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਤੁਹਾਨੂੰ ਇਹ ਜਾਣਕਾਰੀ ਦੇਣ ਵਾਸਤੇ ਹੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਕਿ ਜਿਹੜਾ ਪਾਣੀ ਹੈ ਉਹ ਅੱਧੀ ਹੈ ਜਿਹੜੀ ਨਹਿਰ ਮਲੂਕਪੁਰਾ ਉਹ ਹੋ ਚੁੱਕੀ ਹੈ। ਸਾਰੀਆਂ ਨਹਿਰਾਂ 'ਚ ਭਾਵੇਂ ਦੌਲਤਪੁਰਾ ਮਾਈਨਰ ਹੈ, ਸ਼ਾਮ ਤੱਕ ਜਿਹੜਾ ਰਾਤ ਤੱਕ ਟਾਈਲਾਂ 'ਤੇ ਪਾਣੀ ਜਿਹੜਾ ਪੂਰਾ ਉਹ ਹੋ ਜਾਵੇਗਾ। ਨਹਿਰੀ ਵਿਭਾਗ ਦੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਸ਼ਾਮ ਤੱਕ ਨਹਿਰ ਭਰ ਜੂਗੀ ਪੂਰੀ ਤੇ ਪਾਣੀ ਦੀ ਕਮੀ ਹੈ ਜਿਹੜੀ ਕਿਸਾਨਾਂ ਨੂੰ ਨਾ ਆਉਣ ਦਿੱਤੀ ਜਾਵੇ, ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਉਧਰ ਨਰਮੇ ਦੀ ਬਿਜਾਈ ਦਾ ਸਮਾਂ ਵੀ ਹੈ ਤੇ ਕਣਕ ਹੈ ਜਿਹੜੀ ਉਹ ਵੱਢੀ ਜਾ ਰਹੀ ਹੈ, ਕੰਬਾਈਨਾਂ ਜਿਹੜੀਆਂ ਉਹ ਚੱਲ ਰਹੀਆਂ, ਤੂੜੀ ਬਣਾਉਣ ਦਾ ਜਿਹੜਾ ਕੰਮ ਹੈ ਉਹ ਵੀ ਚੱਲ ਰਿਹਾ ਨਾਲੋਂ ਨਾਲ ਕਿਸਾਨ ਵੀਰ। ਤਾਂ ਆਸ ਕਰਦੇ ਹਾਂ ਕਿ ਜਿਹੜਾ ਕਣਕ ਜਿਵੇਂ ਵਧੀਆ ਹੋਈ ਹੈ ਤੇ ਐਤਕੀ ਜਿਹੜਾ ਨਰਮਾ ਹੈ ਉਹ ਵੀ ਗੁਲਾਬੀ ਸੁੰਡੀ ਤੋਂ ਬਚਿਆ ਰਹੇ ਤੇ ਵਧੀਆ ਜਿਹੜਾ ਨਰਮਾ ਉਹ ਕਿਸਾਨਾਂ ਦੇ ਹੋਵੇ, ਕਿਉਂਕਿ ਜੇਕਰ ਕਿਸਾਨ ਦੀ ਆਰਥਿਕਤਾ ਮਜ਼ਬੂਤ ਰਹੂਗੀ ਤਾਂ ਸਾਰੇ ਜਿਹੜੇ ਬਾਜ਼ਾਰ ਹੈ, ਸਿਸਟਮ ਹੈ, ਉਹ ਉਵੇਂ ਰਹੂਗਾ। ਤਾਂ ਇਸ ਲਈ ਜ਼ਰੂਰੀ ਹੈ ਕਿ ਕਿਸਾਨਾਂ ਦੇ ਜਿਹੜੇ ਫਸਲ ਹੈ ਵੱਧ ਤੋਂ ਵੱਧ ਹੋਵੇ। ਤਾਂ ਲਾਈਵ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਜਿੰਨੇ ਵੀ ਵੀਰ ਜੁੜਨ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰ ਨਵੇਂ ਜੁੜੇ ਆ ਜਾਂ ਜੁੜਨਗੇ, ਉਹਨਾਂ ਨੂੰ ਬੇਨਤੀ ਹੈ ਆਪਣੇ ਚੈਨਲ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਤੱਕ ਜਿਹੜੇ ਵੀਰ Facebook ਨਹੀਂ ਚਲਾਉਂਦੇ, ਕੋਈ ਸੱਜਣ ਮਿੱਤਰ ਤੁਹਾਡਾ, ਤਾਂ ਉਹਨਾਂ ਨੂੰ ਤੁਸੀਂ YouTube ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ। ਹਰ ਇੱਕ ਅਪਡੇਟ ਆ ਜਿਹੜੀ ਉਹ Facebook ਦੇ ਨਾਲ YouTube ਤੇ ਵੀ ਅਵੇਲੇਬਲ ਹੈ। ਤਾਂ ਤੁਹਾਡੀ ਸੇਵਾ ਲਈ ਜਿਹੜਾ ਹਮੇਸ਼ਾ ਪਹਿਲਾਂ ਵੀ ਜਿੱਥੇ ਕੰਮ ਕਰ ਰਹੇ ਆ ਤਾਂ ਹੁਣ ਵੀ ਜਿਹੜਾ ਕੰਮ ਉਹ ਲਗਾਤਾਰ ਜਾਰੀ ਰਹੇਗਾ। ਤਾਂ ਨਹਿਰ 'ਚ ਪਾਣੀ ਤੁਸੀਂ ਆਪ ਹੀ ਦੇਖ ਸਕਦੇ ਹੋ ਮਲੂਕਪੁਰਾ ਡਿਸਟ੍ਰੀਬਿਊਟਰ 'ਚ ਵੀ ਪਾਣੀ ਆ ਜਿਹੜਾ ਉਹ ਕਿੱਥੋਂ ਅੱਧੀ ਕਰੀਬ ਹੋ ਚੁੱਕੀ ਹੈ ਤੇ ਹੌਲੀ ਹੌਲੀ ਭਰਦੀ ਜਾ ਰਹੀ ਹੈ। ਤਾਂ ਇਹ ਜਿਹੜੇ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਰਾਤ ਤੱਕ ਜਿਹੜੀ ਨਹਿਰ ਆ ਉਹ ਭਰ ਜੂਗੀ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਲੂਕਪੁਰਾ ਮਾਈਨਰ ਹੋਵੇ ਭਾਵੇਂ ਦੌਲਤਪੁਰਾ ਮਾਈਨਰ ਹੋਵੇ, ਸਾਰੀਆਂ ਨਹਿਰਾਂ ਜਿਹੜਾ ਪਾਣੀ ਹੈ ਉਹ ਛੱਡ ਦਿੱਤਾ ਗਿਆ। ਤਾਂ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿੰਨੇ ਵੀ ਵੀਰ ਜੁੜੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।